ਹੁਣ ਗੱਲ ਕਰਾਂਗੇ ਅਸੀਂ ਕਿਸਾਨਾਂ ਦੀ, ਉਹਨਾਂ ਕਿਸਾਨਾਂ ਦੀ ਜਿਹੜੇ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਵੀ ਮੰਡੀਆਂ 'ਚ ਰੁਲ ਰਹੇ ਨੇ। ਰੁਲ ਇਸ ਕਰਕੇ ਰਹੇ ਨੇ ਕਿਉਂਕਿ ਮੰਡੀਆਂ 'ਚ ਉਹਨਾਂ ਦਾ ਝੋਨਾ ਜਿਹੜਾ ਪਿਆ ਉਹਦਾ ਮੋਇਸਚਰ ਜ਼ਿਆਦਾ ਹੈਗਾ ਤੇ 17% ਤੋਂ ਜ਼ਿਆਦਾ ਖਰੀਦ ਨਹੀਂ ਹੋ ਰਹੀ। ਤਾਂ ਇਸੇ ਕਰਕੇ ਕੁਝ ਲੋਕ, ਸਾਰੇ ਨਹੀਂ, ਕੁਝ ਲੋਕ, ਕੁਝ ਆੜ੍ਹਤੀਏ ਇਸ ਗੱਲ ਦਾ ਫਾਇਦਾ ਵੀ ਉਠਾ ਰਹੇ ਨੇ ਕਿ 17% ਮੋਇਸਚਰ ਹੋਏਗਾ ਤਾਂ ਹੀ ਖਰੀਦ ਹੋਏਗੀ ਮਾਪਦੰਡਾਂ ਅਨੁਸਾਰ, ਨਹੀਂ ਤਾਂ ਅਸੀਂ ਖਰੀਦ ਨਹੀਂ ਕਰਨੀ, ਅਗਰ ਖਰੀਦ ਕਰਾਉਣੀ ਹੈ ਤਾਂ ਕੱਟ ਲਵਾਉਣਾ ਪੈਣਾ। ਇਸ ਕਰਕੇ ਕਿਸਾਨਾਂ ਨੂੰ ਦੋਹਰੀ ਮਾਰ ਪੈ ਰਹੀ ਹੈ। ਦੋਹਰੀ ਮਾਰ ਕਿਉਂ? ਦੋਹਰੀ ਮਾਰ ਇਸ ਕਰਕੇ ਕਿਉਂਕਿ ਜਿਹੜਾ ਝਾੜ 32-33 ਕੁਇੰਟਲ ਪਰ ਏਕੜ ਦਾ ਹੁੰਦਾ ਸੀ ਉਹ ਘਟ ਕੇ 18-20 ਕੁਇੰਟਲ ਰਹਿ ਗਿਆ। ਤਾਂ ਕਿਸਾਨਾਂ ਨੂੰ ਤਾਂ ਦੋਹਰੀ ਮਾਰ ਹੈ, ਇੱਕ ਪਾਸੇ ਉਹਨਾਂ ਨੂੰ ਕੱਟ ਦੇਣਾ ਪੈ ਰਿਹਾ ਜਾਂ ਫਿਰ ਮੰਡੀਆਂ 'ਚ ਬਹਿਣਾ ਪੈ ਰਿਹਾ ਤੇ ਦੂਸਰੇ ਪਾਸੇ ਉਹਨਾਂ ਦੀ ਫਸਲ ਦਾ ਝਾੜ ਘਟ ਰਿਹਾ। ਘਟਿਆ ਹੋਇਆ ਝਾੜ ਵੀ ਜਿਹੜਾ ਉਹ ਸਾਹਮਣੇ ਆ ਰਿਹਾ, ਉਹਦੇ ਵਿੱਚ ਵੀ ਕੁਝ ਦਿੱਕਤਾਂ ਨੇ। ਜਿਹੜਾ ਦਾਣਾ ਹੈਗਾ ਉਹ ਬੇਰੰਗ ਹੈ, ਬਦਰੰਗ ਹੈਗਾ, ਉਹਦੇ ਕਰਕੇ ਵੀ ਵੇਚਣ ਦੇ ਵਿੱਚ ਕੋਈ ਦਿੱਕਤਾਂ ਆ ਰਹੀਆਂ, ਕਿਉਂਕਿ ਝੋਨਾ ਜਿਹੜਾ ਮੰਡੀਆਂ 'ਚ ਖੜਾ ਲਗਭਗ ਜਿਹੜਾ ਮੰਡੀਆਂ ਦੇ ਵਿੱਚ ਪਿਆ ਉਹ 50% ਝੋਨਾ ਹੀ ਹੈਗਾ, ਬਾਕੀ 50% ਝੋਨਾ ਖੇਤਾਂ ਦੇ ਵਿੱਚ ਹਲੇ ਵੀ ਵੱਢਣ ਦੇ ਲਈ ਖੜਾ, ਖੇਤਾਂ ਦੇ ਵਿੱਚ ਨਾਲ ਪਾਣੀ ਵੀ ਹੈਗਾ ਜਿਹਦੇ ਨਾਲ ਮੋਇਸਚਰ ਵੱਧ ਜਾਂਦਾ। ਤਾਂ ਇਸ ਤਰੀਕੇ ਦੀਆਂ ਦਿੱਕਤਾਂ ਆ ਰਹੀਆਂ ਕਿਸਾਨਾਂ ਨੂੰ। ਦੂਸਰੇ ਪਾਸੇ ਸਿਰਫ ਦਿੱਕਤਾਂ ਹੀ ਨਹੀਂ, ਕੁਛ ਪਰਚੇ ਵੀ ਆ ਰਹੇ ਆ, ਕੁਛ ਰੈੱਡ ਐਂਟਰੀਜ਼ ਵੀ ਆ ਰਹੀਆਂ ਕਿਸਾਨਾਂ ਨੂੰ। ਜਿਹੜੇ ਕਿਸਾਨ ਪਰਾਲੀ ਨੂੰ ਅੱਗ ਲਗਾ ਰਹੇ ਨੇ ਉਹਨਾਂ ਦੇ ਹਿੱਸੇ ਪੈ ਰਹੇ ਨੇ ਬੜੇ ਮੋਟੇ-ਮੋਟੇ ਜੁਰਮਾਨੇ ਜਿਹੜੇ ਵਸੂਲੇ ਵੀ ਜਾ ਰਹੇ ਨੇ ਸਰਕਾਰ ਵੱਲੋਂ, ਤੇ ਦੂਸਰੇ ਪਾਸੇ ਉਹਨਾਂ ਨੂੰ ਰੈੱਡ ਐਂਟਰੀ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਲੇਕਿਨ ਸਰਕਾਰ ਨੇ ਕੀ ਕੀਤਾ? ਨਾ ਸਰਕਾਰ ਨੇ ਮੁਆਵਜ਼ਾ ਦਿੱਤਾ ਤੇ ਨਾ ਹੀ ਸਰਕਾਰ ਵੱਲੋਂ ਕਿਸੇ ਤਰੀਕੇ ਦਾ ਚਿੱਠੀ ਪੱਤਰ ਕੇਂਦਰ ਸਰਕਾਰ ਨੂੰ ਲਿਖਿਆ ਗਿਆ ਕਿ ਤੁਸੀਂ ਨਮੀ ਦੇ ਵਿੱਚ ਥੋੜ੍ਹੀ ਜਿਹੀ ਰਿਲੈਕਸੇਸ਼ਨ ਦੇ ਦਿਓ, ਕੋਈ 18-20% ਤੇ ਵੀ ਝੋਨੇ ਦੀ ਖਰੀਦ ਹੋ ਜੇ, ਇਸ ਤਰੀਕੇ ਦਾ ਸਾਨੂੰ ਇੱਕ ਤਰੀਕੇ ਨਾਲ ਰਿਲੈਕਸੇਸ਼ਨ ਦੇ ਦਿਓ, ਕਿਉਂਕਿ ਪਹਿਲਾਂ ਹੀ ਪੰਜਾਬ ਦੇ ਕਿਸਾਨ ਬੜਾ ਕੁਝ ਝੱਲ ਚੁੱਕੇ ਨੇ, ਹੜ੍ਹਾਂ ਦੀ ਮਾਰ ਝੱਲ ਚੁੱਕੇ ਨੇ, ਤੇ ਦੂਸਰੇ ਪਾਸੇ ਇੱਕ ਵਾਰ ਫਿਰ ਤੋਂ ਹੁਣ ਪਰਚੇ ਤੇ ਬਾਕੀ ਮੋਇਸਚਰ ਦੀ ਦਿੱਕਤ ਆਈ ਰਹੀ ਆ। ਇਸੇ ਮਸਲੇ ਤੇ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਤਮਾਮ ਪੈਨਲ ਹੋਏਗਾ, ਗੁਰਦਰਸ਼ਨ ਸਿੰਘ ਹੋਣਗੇ ਸਾਡੇ ਨਾਲ, ਸਾਡੇ ਸਹਿਯੋਗੀ ਨੇ ਸੰਗਰੂਰ ਮੰਡੀ ਤੋਂ, ਉਹ ਜੁੜਨਗੇ ਸਾਡੇ ਨਾਲ। ਜੰਗਵੀਰ ਸਿੰਘ ਚੌਹਾਨ ਪ੍ਰਧਾਨ ਨੇ ਦੁਆਬਾ ਕਿਸਾਨ ਕਮੇਟੀ ਪੰਜਾਬ ਦੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਵਾਗਤ ਹੈ ਤੁਹਾਡਾ ਦੋਨਾਂ ਦਾ। ਗੁਰਦਰਸ਼ਨ ਜੀ, ਪਹਿਲਾਂ ਮੰਡੀਆਂ 'ਚੋਂ ਹਾਲ ਦਿਖਾ ਦਿਓ, ਫਿਰ ਅਸੀਂ ਜੰਗਵੀਰ ਜੀ ਕੋਲੇ ਆਉਣੇ ਆ, ਗੱਲਬਾਤ ਅੱਗੇ ਵਧਾਉਣੇ ਆ। ਮੰਡੀਆਂ 'ਚ ਕਿਸ ਤਰੀਕੇ ਦੇ ਹਾਲਾਤ, ਕਿ ਜੋ ਮੈਂ ਗੱਲਬਾਤ ਕਰ ਰਿਹਾ ਇਹੀ ਦਿੱਕਤਾਂ ਮੰਡੀਆਂ ਦੇ ਵਿੱਚ ਕਿਸਾਨਾਂ ਨੂੰ ਆ ਰਹੀਆਂ?
ਬਿਲਕੁਲ ਮੀਤ ਜੀ, ਪਹਿਲਾਂ ਤਾਂ ਮੇਰੇ ਵੱਲੋਂ ਸਾਰੇ PTC ਦੇਖ ਰਹੇ ਦਰਸ਼ਕਾਂ ਨੂੰ ਬੰਦੀ ਛੋੜ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਹੁਣ ਅਸੀਂ ਮੰਡੀ ਜਿਹੜਾ ਸੰਗਰੂਰ ਜ਼ਿਲ੍ਹਾ, ਸੀਐਮ ਦਾ ਆਪਦਾ ਜ਼ਿਲ੍ਹਾ, ਉੱਥੇ ਦੇ ਹਾਲਾਤ ਦਿਖਾਉਣ ਲੱਗੇ ਹਾਂ, ਕਿਉਂਕਿ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਮੌਚਰ ਦੀ ਜਿਹੜੀ ਰੇਸ਼ੋ ਆ ਉਹ 17 ਰੱਖੀ ਗਈ ਹੈ, ਪਰ ਇਸ ਵਾਰੀ ਜਿਹੜੀ ਬਾਰਿਸ਼ ਜ਼ਿਆਦਾ ਹੋਣ ਕਰਕੇ, ਲੇਟ ਹੋਣ ਕਰਕੇ ਜਿਹੜਾ ਝੋਨੇ ਦਾ ਮੌਚਰ ਆ ਉਹ 20 ਤੇ 21 ਜਾ ਰਿਹਾ, ਜਿਹਦੇ ਕਾਰਨ ਕਿਤੇ ਨਾ ਕਿਤੇ ਕਿਸਾਨ ਨੂੰ ਪਰੇਸ਼ਾਨੀ ਹੋ ਰਹੀ ਆ। ਦੂਜਾ ਜਿਹੜੀ ਇੱਕ ਨਵੀਂ ਗੱਲ ਸਾਹਮਣੇ ਇਹ ਆਈ ਆ ਕਿ ਆਹ ਦਿਨਾਂ ਦੇ ਵਿੱਚ ਮੰਡੀ ਦੇ ਵਿੱਚ ਕਿਤੇ ਵੀ ਤਿਲ ਸਿੱਟਣ ਨੂੰ ਜਗ੍ਹਾ ਨਹੀਂ ਸੀ ਹੋਇਆ ਕਰਦੀ। ਕਾਰਨ ਇਹ ਹੈ ਕਿ ਝੋਨੇ ਦਾ ਝਾੜ ਹੈ ਜਿਹੜਾ ਅੱਧ ਜਿਹੜਾ ਰਹਿ ਚੁੱਕਿਆ। ਮੰਡੀਆਂ ਦੇ ਹਾਲਾਤ ਤੁਹਾਨੂੰ ਦਿਖਾਉਂਦੇ ਆ। ਮੈਂ ਕੈਮਰਾ ਪਰਸਨ ਨੂੰ ਕਹੂੰਗਾ ਕਿ ਮੰਡੀਆਂ ਦੇ ਹਾਲਾਤ ਨੇ ਜਿਹੜੇ ਜ਼ਰੂਰ ਦਿਖਾਏ ਜਾਣ। ਦੇਖੋ ਕਿ ਇਹ ਆਹ ਦਿਨਾਂ ਦੇ ਵਿੱਚ ਇੱਥੇ ਪੂਰੀਆਂ ਜਿਹੜੀਆਂ ਝੋਨੇ ਦੀਆਂ ਟਾਂਕਾਂ ਲੱਗੀਆਂ ਹੁੰਦੀਆਂ ਸੀ, ਬੋਰੀਆਂ ਜਾਂ ਢੇਰੀਆਂ ਤੁਹਾਨੂੰ ਨਜ਼ਰ ਆ ਰਹੀਆਂ, ਪਰ ਆਹ ਦਿਨਾਂ ਦੇ ਵਿੱਚ ਮੰਡੀ ਆ ਜਿਹੜੀ ਉਹ ਖਾਲੀ ਨਜ਼ਰ ਆਈ ਆ, ਕਿਉਂਕਿ ਝਾੜ ਹੈ ਜਿਹੜਾ ਉਹ ਕਾਫੀ ਘਟ ਚੁੱਕਿਆ। ਤਕਰੀਬਨ ਕਹਿ ਸਕਦੇ ਹਾਂ ਕਿ 50% ਹੈ ਝਾੜ ਜਿਹੜਾ ਕਿਸਾਨਾਂ ਦਾ ਘਟ ਚੁੱਕਿਆ। ਜਿਹੜੀ ਝੋਨੇ ਦੀ ਜੀਰੀ ਆ ਵੀ ਰਹੀ, ਜਿਹੜੇ ਝੋਨਾ ਆ ਵੀ ਰਿਹਾ, ਉਹਦੇ ਵਿੱਚ ਤੁਹਾਨੂੰ ਢੇਰੀ ਦੇ ਵਿੱਚ ਨਜ਼ਰ ਆ ਰਿਹਾ ਕਿ ਹਲਦੀ ਰੋਗ, ਇੱਕ ਪਾਸੇ ਹਲਦੀ ਰੋਗ ਨੇ, ਦੂਜੇ ਪਾਸੇ ਜਿਹੜਾ ਚੈਨੀ ਰੋਗ ਹੈ, ਵਾਇਰਸ ਬੋਨਾ ਰੋਗ ਵੀ ਕਿਹਾ ਜਾਂਦਾ, ਉਹਨੇ ਕਾਫੀ ਕਿਸਾਨਾਂ ਨੂੰ ਕਹਿ ਸਕਦੇ ਹਾਂ ਮਾਰ ਪਾਈ ਆ। ਤੇ ਦੂਜੇ ਪਾਸੇ ਤੁਹਾਨੂੰ ਢੇਰੀਆਂ ਵੀ ਦਿਖਾਉਂਦੇ ਆ, ਕੰਮ ਚੱਲ ਰਿਹਾ। ਪਰ ਤਿਉਹਾਰ ਦਾ ਦਿਨ ਹੈ, ਅੱਜ ਦੀਵਾਲੀ ਹੈ, ਬੰਦੀ ਛੋੜ ਦਿਵਸ ਹੈ, ਪਰ ਕਿਸਾਨ ਨੇ ਜਿਹੜੇ ਮੰਡੀਆਂ ਦੇ ਵਿੱਚ ਬੈਠੇ ਨੇ, ਅਸੀਂ ਉਹਨਾਂ ਤੋਂ ਵੀ ਜਾਣ ਲੈਂਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਦੇਵ ਸਿੰਘ, ਪਿੰਡ ਲੁਰਖ ਜੀ।
ਗੁਰਮੀਤ, ਜੇ ਗੱਲ ਕੀਤੀ ਜਾਵੇ ਜਿਹੜੀ ਝੋਨੇ ਦੀ ਖਰੀਦ ਮੌਚਰ ਨੂੰ ਲੈ ਕੇ ਕਾਫੀ ਡਿਸਪਿਊਟ ਚੱਲ ਰਿਹਾ, 17 ਮੌਚਰ ਜਿਹੜਾ ਕਿਹਾ ਗਿਆ ਕਿ 17 ਰੱਖਿਆ ਜਾਊਗਾ, ਪਰ ਹੁਣ ਜਿਹੜਾ ਮੌਚਰ 20 21 ਆ ਰਿਹਾ, ਕਿੰਨੀਆਂ ਕੁ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ?
ਇਹਨਾਂ ਦੇ ਜੀ ਸਾਨੂੰ ਬਹੁਤ ਪਰੇਸ਼ਾਨੀਆਂ ਨੇ ਜੀ। ਜਿਹੜੀ 20 21 ਮੌਚਰ ਆ ਰਿਹਾ, ਇਹ ਭਗਵੰਤ ਮਾਨ ਦੀ ਦੇਣ ਹੈ। ਸਾਨੂੰ ਪਹਿਲਾਂ ਕਹਿੰਦੇ ਰਹੇ ਵੀ ਜੀਰੀਆਂ ਲੇਟ ਰੱਖੋ, ਲੇਟ ਰੱਖੋ, ਲੇਟ ਰੱਖੀਆਂ 31 32 33 ਲਾ ਲਓ ਜੀ। ਜੇ ਅਸੀਂ ਊਸ਼ਾ ਦੀ ਗੱਲ ਕਰਦੇ ਤੇ ਜਾਂ ਪੀਲੀ ਊਸ਼ਾ ਦੀ ਗੱਲ ਕਰਦੇ ਤੇ ਅਸੀਂ ਖਰੀਦਣੀ ਨਹੀਂ ਜੀ। ਸਾਡੇ ਖਰੀਦਣ ਜੋਗਰਾ ਕੁਛ ਮਾਲ ਹੀ ਨਹੀਂ ਰਿਹਾ ਜੀ ਸਾਡੇ ਕੋਲ ਤਾਂ। ਸਾਡੇ 2-2 ਕੁਇੰਟਲ ਦੀਆਂ ਜੀਰੀਆਂ ਨਿਕਲ ਰਹੀਆਂ ਨੇ ਜੀ। ਇਹਦੀ ਦੇਣ ਹੈ ਜੀ ਭਗਵੰਤ ਮਾਨ ਦੀ। ਇਹ
ਕਿਉਂ ਇੱਕ ਪਾਸੇ ਜਿਹੜੇ ਤੁਸੀਂ ਉਹ ਰਿਕਮੈਂਡਡ ਬੀਜ ਨਹੀਂ ਲਾਏ ਹੈਗੇ, ਜਿਹੜੀ ਪੂਸਾ ਕਾਮਯਾਬ ਰਹੀ ਹੈ ਜਾਂ ਰਿਕਮੈਂਡਡ ਬੀਜ ਆ ਜਿਹੜਾ ਉਹ ਕਾਮਯਾਬ ਰਿਹਾ?
ਜਿਹੜੀ ਸਾਡੀ ਪੁਰਾਣੀ ਸੀ ਪੀਲੀ ਪੂਸ਼ਾ ਕਹਿੰਦੇ ਅਸੀਂ, ਸਾਨੂੰ ਮਾੜਾ ਮੋਟਾ ਖਾਣ ਜੋਕਰੇ ਦਾਣੇ ਜਾਂ ਸਾਡੇ ਘਰੇ ਦਵਾਈਆਂ ਬੂਟਿਆਂ ਜੋਕਰੇ ਪੈਸੇ ਉਹ ਕਰ ਦਿੰਦੀ ਸੀ। ਪਰ ਐਤਕੀ ਜ਼ਿਮੀਂਦਾਰ ਜਦੋਂ ਇੱਥੋਂ ਜਾਣਗੇ ਨਾ, ਗਲ 'ਚ ਰੱਸੇ ਪਾ ਪਾ ਕੇ ਮਰਨਗੇ। ਕਿਉਂ ਮਰਨਗੇ? 2 ਕੁਇੰਟਲ ਦੀ ਜੀਰੀ ਨਾਲ ਤਾਂ ਇੱਕ ਨਾ ਤਾਂ ਮਜ਼ਦੂਰੀ ਉਹ ਨਿਕਲਦੀ ਹੈ, ਨਾ ਰੇਹ ਨਿਕਲਦਾ। ਗਾਹਾਂ ਵਾਸਤੇ ਅਸੀਂ ਬੈਠੇ ਹਾਂ ਕਣਕ ਬੀਜਣ ਵਾਸਤੇ, ਨਾ ਸਾਨੂੰ ਡਾਈ ਰੇਹ ਮਿਲਦਾ ਕਿਤੇ, ਡਾਈ ਰੇਹ ਨਹੀਂ ਕਿਤੇ। ਸਾਡੀ ਜ਼ਮੀਨ ਦੀ ਆਮਦਨ ਹੈ ਜਿਹੜੀ ਉਹ ਪ੍ਰੋਪਰ ਤਰੀਕੇ ਨਾਲ ਨਹੀਂ ਹੋਈ, ਪਰ ਸਾਡੇ ਪੱਲੇ ਰਿਹਾ ਕੱਖ ਨਹੀਂ।
ਜਿਵੇਂ ਹੁਣ ਝੋਨੇ ਦੀ ਜਿਹੜੀ ਕਟਾਈ ਹੋ ਰਹੀ ਹੈ, ਪਰ ਸਰਕਾਰ ਹੈ ਜਿਹੜੀ ਇਸ ਵਾਰੀ ਕਹਿ ਸਕਦਾ ਕਿ ਪਰਾਲੀ ਨੂੰ ਲੈ ਕੇ ਬੜੀ ਸਖਤ ਹੈ ਕਿ ਕਿਸੇ ਵੀ ਖੇਤ ਦੇ ਵਿੱਚ ਅੱਗ ਨਹੀਂ ਲੱਗੂਗੀ। ਕਿੱਦਾਂ ਦੇ ਇੰਤਜ਼ਾਮ ਨੇ ਸਰਕਾਰ ਵੱਲੋਂ? ਕੀ ਲੱਗਦਾ ਤੁਹਾਨੂੰ ਕਿ ਕਿਸਾਨ ਦਾ ਜਿਹੜਾ ਖੇਤ ਆ ਜਲਦੀ ਖਾਲੀ ਹੋਊ, ਸਮੇਂ ਸਿਰ ਜਿਹੜੀ ਅਗਲੀ ਫਸਲ ਦੀ ਬਿਜਾਈ ਹੋ ਪਾਊਗੀ?
ਸਾਨੂੰ ਭਗਵੰਤ ਮਾਨ ਇਹ ਦੱਸਦੇ ਵੀ ਅਸੀਂ ਕਣਕ ਬੀਜੀਏ ਕਿਵੇਂ? ਜਿਹੜੀ ਪਿਛਲੀ ਕਣਕ ਨੂੰ ਸੁੰਡੀ ਖਾ ਗਈ ਉਹਦਾ ਸਾਨੂੰ ਕੀ ਦਿੱਤਾ? ਜਿਹੜੀ ਹੁਣ ਪਰਾਲੀ ਪਈ ਹੈ ਉਹ ਚੱਕਣ ਦਾ ਕੋਈ ਬੈਲਰ ਦਾ ਕੋਈ ਇੰਤਜ਼ਾਮ ਨਹੀਂ। ਸਾਨੇ ਕਣਕ ਬੀਜਣੀ ਹੈ, ਲੋਕ ਦੇਖ ਰਹੇ ਨੇ ਵੀ ਇਹਨੂੰ ਪਰਾਲੀ ਨੂੰ ਕਰੀਏ ਕੀ। ਕਿਉਂ ਪਿੰਡਾਂ ਦੇ ਵਿੱਚ ਜਿਹੜੇ ਆਪਣੇ ਆਂਗਣਵਾੜੀ ਵਾਲੇ ਵਿਚਾਰੇ ਬਹੁਤ ਸਾਡੇ ਨਾਲ ਲੜਾਉਣ ਵਾਸਤੇ ਉਹ ਭੇਜਤੇ, ਕਿਉਂ ਵੀ ਜ਼ਿਮੀਂਦਾਰ ਅੱਗ ਨਾ ਲਾਉਣ। ਅੱਗ ਤੋਂ ਬਿਨਾਂ ਕਣਕ ਕਿਵੇਂ ਬੀਜੂ?
ਪਹਿਲਾਂ ਸਾਡੀ ਜੀਰੀ ਖਤਮ ਹੋ ਗਈ, ਉਦੋਂ ਬਾਅਦ ਕਣਕ ਸੁੰਡੀ ਖਾ ਜੂਗੀ, ਕੀ ਰਹੂਗਾ ਜੀ ਸਾਡੇ ਲਵੇ?
ਇਹ ਤਿਉਹਾਰ ਦੇ ਦਿਨ ਵੀ ਮੰਡੀਆਂ ਦੇ ਵਿੱਚ ਬੈਠੇ ਆ ਕਿਸਾਨ, ਕੀ ਕਰਨ ਲੱਗਦਾ?
ਅੱਜ 3-3 4-4 ਦਿਨ ਹੋ ਗਏ ਉਰੇ ਬੈਠਿਆਂ ਨੂੰ। ਕਿਉਂ ਨਾ ਤਾਂ ਸਾਡੀ ਫਸਲ ਤੁਲਦੀ ਹੈ, ਨਾ ਜੇ ਮਾੜਾ ਮੋਟਾ ਕੋਈ ਵਾਊਚਰ ਵੱਧ ਆ ਗਿਆ, ਇਹਦਾ ਜੀ ਗਿੱਲੀ ਹੈ ਜੀ। ਵੀ ਜ਼ਿਮੀਂਦਾਰ ਹੁਣ ਪੱਖਿਆਂ ਨਾਲ ਸੁਕਾਵੇ, ਜ਼ਿਮੀਂਦਾਰ ਲਵੇ ਕੀ ਹੈ? ਆ ਮੌਸਮ ਉੱਪਰੋਂ ਸਿੱਲਾ ਹੋ ਗਿਆ।
ਬਿਲਕੁਲ ਰਵਿੰਦਰ, ਜੇ ਆਪਾਂ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਆਪਾਂ PTC ਦੇ ਜ਼ਰੀਏ ਪਿਛਲੇ ਸਾਲ ਵੀ ਇੱਕ ਨਿਊਜ਼ ਨਸ਼ਰ ਕੀਤੀ ਸੀ, ਜਿਹਦੇ ਵਿੱਚ ਜਿਵੇਂ ਤੁਸੀਂ ਪਹਿਲਾਂ ਕਿਹਾ ਕਿ ਝੋਨੇ ਦੀ ਇੱਕ ਪਾਸੇ ਫਸਲ ਦੀ ਜਿਹੜੀ ਤਬਾਹੀ ਹੈ, ਕਿਉਂਕਿ ਕੁਦਰਤੀ ਮਾਰ ਹੈ ਉਹ ਪਈ ਹੈ, ਮਾੜੀ ਸਰਕਾਰ ਦੀ ਜਿਹੜੀ ਨੀਤੀ ਆ ਉਹ ਵੀ ਕਿਤੇ ਨਾ ਕਿਤੇ ਕਿਸਾਨਾਂ ਦੇ ਭਾਰੂ ਪਈ ਹੈ, ਤੇ ਜਿੱਥੇ ਸੈਲਰ ਮਾਲਕ ਨੇ ਜਾਂ ਮਤਲਬ ਕਹਿ ਸਕਦੇ ਹਾਂ ਕਿ ਵੱਡੇ ਵਪਾਰੀ ਨੇ ਉਹ ਕੱਟ ਲਾ ਰਹੇ ਨੇ, ਕਿਉਂਕਿ ਸਿਰਫ ਮੌਚਰ ਦੀ ਆੜ ਹੇਠ, ਕਿਉਂਕਿ ਜਿਸ ਤਰ੍ਹਾਂ ਆਪਾਂ ਜਿਹੜੀ ਉੱਧਰਲੀ ਅੰਮ੍ਰਿਤਸਰ ਸਾਈਡ ਤੋਂ ਜਿਹੜੀ ਝੋਨਾ ਆਇਆ ਸੀ, ਧੂਰੀ ਸੈਲਰ ਦੀ ਇੱਕ ਨਿੱਜੀ ਸੈਲਰ ਦੀ ਮੈਂ ਵੀਡੀਓ ਨਸ਼ਰ ਕੀਤੀ ਸੀ, ਜਿਹਨੂੰ ਆਪਾਂ PTC ਦੇ ਜ਼ਰੀਏ ਚਲਾਇਆ ਵੀ ਸੀ, ਪਰ ਹੁਣ ਹਾਲ ਉਹੀ ਹੋਣਾ, ਕਿਉਂਕਿ ਜਿਹੜੀ ਫਸਲ ਹੈ ਜਿਹੜੀ ਉਹ ਪਹਿਲੇ ਹੀ ਕਿਸਾਨਾਂ ਦੀ ਅੱਧੀ ਰਹਿ ਚੁੱਕੀ ਹੈ, ਤੇ ਭਾਵੇਂ ਫਸਲ ਮੰਡੀਆਂ ਦੇ ਵਿੱਚ ਆਉਣੀ ਸ਼ੁਰੂ ਆ, ਪਰ ਕਿਸਾਨ ਦੇ ਚਿਹਰੇ ਦੇ ਉੱਤੇ ਖੁਸ਼ੀ ਨਜ਼ਰ ਨਹੀਂ ਆ ਰਹੀ। ਇਸ ਵਾਰੀ ਦੀਵਾਲੀ ਦਾ ਜਿਹੜਾ ਤਿਉਹਾਰ ਆ ਕਿਤੇ ਨਾ ਕਿਤੇ ਕਿਸਾਨ ਨੂੰ ਫਿੱਕਾ ਜਾਪ ਰਿਹਾ। ਤੁਸੀਂ ਖੇਤੀ ਕਰ ਰਹੇ ਹੋ, ਕਿੰਨੇ ਕਿੱਲੇ ਠੇਕੇ ਤੇ ਲਿਆ ਤੁਸੀਂ?
ਮੇਰੇ ਕੋਲ ਹੈਗੇ ਜੀ 50 ਕਿੱਲੇ ਠੇਕੇ ਦੇ।
ਕੀ ਕੀ ਨਿਕਾਲ ਨਿਕਲਿਆ ਉਹਦਾ?
ਬਸ ਕੁਝ ਨਹੀਂ ਜੀ, 3 ਤੋਂ ਲੈ ਕੇ 4 ਕੁਇੰਟਲ ਤੱਕ ਝਾੜ ਹੈ। ਬਹੁਤ ਬੁਰਾ ਹਾਲ ਹੈ। ਪਹਿਲਾਂ ਦੂਸਰਾ ਵੱਢਿਆ ਮੈਂ, ਬਾਸਮਤੀ ਝੋਨਾ ਵੱਢਿਆ, ਉਹਦਾ ਵੀ ਹਾਲ ਤੇ ਉਹ 3 ਕੁਇੰਟਲ ਦਾ ਨਿਕਲਿਆ, ਇਹ 4 4.5 ਦਾ ਬਸ ਇਹ ਨਿਕਲ ਰਿਹਾ।
ਗੁਰਮੀਤ, ਜੇ ਗੱਲ ਕੀਤੀ ਜਾਵੇ ਇੰਨਾ ਜਿਹੜਾ ਘਾਟਾ ਪੈ ਰਿਹਾ, ਇਹਨੂੰ ਸਰਕਾਰ ਜਿਹੜਾ ਕਿਸਾਨ ਉਹ ਝੱਲ ਜੂਗਾ?
ਕਿਸਾਨ ਤਾਂ ਜੀ ਕੁਛ ਨਹੀਂ ਝੱਲ ਸਕਦਾ, ਕਿਸਾਨ ਦੇ ਲਵੇ ਦਾ ਰਹੇ ਨਹੀਂ ਝੱਲਣ ਜੋਗਰਾ। ਕਿਉਂ ਕਿਸਾਨ ਤਾਂ ਇੱਕ ਮਰ ਮੁੱਕ ਲਿਆ, ਮਜ਼ਦੂਰ ਮਰ ਮੁੱਕ ਲਿਆ, ਨਾ ਮਜ਼ਦੂਰ ਦੀ ਲੇਬਰ ਪੂਰੀ ਹੋਣੀ ਹੈ, ਨਾ ਕਿਸਾਨ ਦਾ ਕੁਛ ਹੋਣਾ। ਕਿਉਂ ਇਸ ਜਿਹੜੀ ਮਜ਼ਦੂਰੀ ਬਣਨੀ ਸੀ ਉਹ ਵੀ ਅੱਧੀ ਰਹਿ ਗਈ। ਉਹਨੇ ਕਿਸੇ ਬੱਚੇ ਦਾ ਵਿਆਹ ਕਰਨਾ ਸੀ, ਕਿਸੇ ਬੱਚੇ ਨੂੰ ਨਾਲ ਦਵਾਈ ਬੂਟੀ ਦਵਾਉਣੀ ਸੀ, ਉਹ ਕਿੱਥੋਂ ਦਵਾਉਣਗੇ? ਜਦੋਂ ਮਜ਼ਦੂਰੀ ਘਟ ਗਈ, ਕਿਸਾਨੀ ਘਟ ਗਈ, ਕਿਸਾਨੀ ਨਾਲ ਗਿਆ ਸਾਰਾ ਕੁਝ।
ਅੱਛਾ ਗੁਰਦਰਸ਼ਨ ਆਉਂਗਾ ਮੈਂ ਦੁਬਾਰਾ ਆਉਣਾ ਤੁਹਾਡੇ ਕੋਲੇ।
ਬਿਲਕੁਲ ਰਵਿੰਦਰ, ਇਹ ਇੱਕ ਪੱਖ ਹੈ, ਕਿਉਂਕਿ ਬਹੁਤ ਵੱਡੀਆਂ ਆਸਾਂ ਹੁੰਦੀਆਂ ਨੇ ਇਹ
ਮੈਂ ਤੁਹਾਨੂੰ ਬੜਾ ਲੰਬਾ ਟਾਈਮ ਇਸ ਕਰਕੇ ਦਿੱਤਾ ਗੁਰਦਰਸ਼ਨ, ਕਿਉਂਕਿ ਮੈਂ ਸਮਝਣਾ ਚਾਹ ਰਿਹਾ ਸੀ ਕਿਸਾਨ ਦਾ ਮਨ ਦਾ ਹਾਲ ਕੀ ਹੈਗਾ, ਕਿਸਾਨ ਕਿਸ ਕਦਰ ਪਰੇਸ਼ਾਨ ਹੈ।
ਜੀ।
ਦੇਖੋ, ਦੀਵਾਲੀ ਦਾ ਤਿਉਹਾਰ ਹੈਗਾ, ਸਾਰੇ ਲੋਕ ਖੁਸ਼ੀ ਮਹਿਸੂਸ ਕਰਦੇ ਨੇ, ਮਨਾਉਂਦੇ ਵੀ ਨੇ, ਲੇਕਿਨ ਇਹਨਾਂ ਕਿਸਾਨਾਂ ਦਾ ਵਿਚਾਰਿਆਂ ਦਾ ਕੀ ਕਸੂਰ ਹੈ ਜਿਨ੍ਹਾਂ ਦੇ 2-2 3-3 ਕੁਇੰਟਲ ਪ੍ਰਤੀ ਏਕੜ ਝਾੜ ਨਿਕਲੇ ਨੇ। ਬੜੇ ਪਰੇਸ਼ਾਨ ਨੇ, ਦਿਲ ਤੋਂ ਬੋਲ ਰਹੇ ਸੀ, ਦੁਖੀ ਹਿਰਦੇ ਇੱਦਾਂ ਹੀ ਬੋਲਦੇ ਨੇ। ਅਸੀਂ ਜੰਗਵੀਰ ਚੌਹਾਨ ਜੀ ਕੋਲ ਜਾਂਦੇ ਹਾਂ। ਚੌਹਾਨ ਸਾਹਿਬ, ਜ਼ਰਾ ਤੁਸੀਂ ਦੱਸਿਓ, ਸਰਕਾਰ ਦਾ ਤਾਂ ਕੰਮ ਹੁੰਦਾ ਕਿਸਾਨ ਦੀ ਪੈਰਵੀ ਕਰਨਾ, ਕਿਸਾਨ ਦਾ ਜਿਹੜਾ ਨਫਾ ਨੁਕਸਾਨ ਦੇਖਣਾ, ਅਗਰ ਨੁਕਸਾਨ ਹੋ ਰਿਹਾ ਤਾਂ ਉਸ ਦੀ ਭਰਪਾਈ ਕਰਨਾ। ਇੱਕ ਪਾਸੇ ਤਾਂ ਕਿਸੇ ਤਰੀਕੇ ਦਾ ਕੋਈ ਮੁਆਵਜ਼ਾ ਨਹੀਂ, ਪਰਾਲੀ ਨੂੰ ਲੈ ਕੇ 100 ਰੁਪਏ ਪ੍ਰਤੀ ਕੁਇੰਟਲ ਮੰਗਿਆ ਜਾ ਰਿਹਾ ਕਿਸਾਨਾਂ ਵੱਲੋਂ। ਅਗਰ ਏਕੜ ਦਾ ਲਾਈਏ ਤਾਂ 2500 3000 ਰੁਪਏ ਮੰਗਦੇ ਨੇ, ਕਿਸਾਨ ਨਹੀਂ ਦਿੰਦੇ। ਦੂਜੇ ਪਾਸੇ ਪਰਚੇ ਝੋਲੀ ਪੈਂਦੇ ਨੇ, ਹੁਣ ਤੀਜੇ ਪਾਸੇ ਝਾੜ ਘਟ ਗਿਆ, ਫਿਰ ਕੱਟ ਵੀ ਲੱਗ ਰਿਹਾ। ਇਸ ਤਰੀਕੇ ਦੀਆਂ ਪਰੇਸ਼ਾਨੀਆਂ ਕਿਸਾਨਾਂ ਨੂੰ ਆ ਰਹੀਆਂ, ਲੇਕਿਨ ਕੇਂਦਰ ਸਰਕਾਰ ਨੂੰ ਚਿੱਠੀ ਲਿਖੀ ਜਾ ਸਕਦੀ ਸੀ ਨਮੀ ਨੂੰ ਲੈ ਕੇ, ਤਾਂ ਇਹ ਤਾਂ ਹੱਲ ਹੋ ਸਕਦਾ ਸੀ ਕਿ ਕੇਂਦਰ ਸਰਕਾਰ ਥੋੜੀ ਰਿਲੈਕਸੇਸ਼ਨ ਦੇ ਦੇ। ਕੋਈ ਸਰਕਾਰ ਨੇ ਚਿੱਠੀ ਲਿਖੀ, ਮੈਨੂੰ ਤਾਂ ਕੋਈ ਦਿਖੀ ਨਹੀਂ ਕਿਤੇ, ਤੁਹਾਨੂੰ ਦਿਖੀ ਹੈ ਤਾਂ ਦੱਸ ਦਿਓ।
ਰਵਿੰਦਰ ਜੀ, ਪਹਿਲਾਂ ਤਾਂ ਮੈਂ ਅਦਾਰਾ PTC news ਤੇ ਸਮੂਹ ਦੇਸ਼ ਵਿਦੇਸ਼ ਦੇ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਪਹਿਲਾਂ ਤਾਂ ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਸ਼ੁਭ ਕਾਮਨਾਵਾਂ ਦਿੰਦਾ। ਸੋ ਦੂਸਰੀ ਗੱਲ ਜੇ ਸਰਕਾਰ ਦੀ ਕਹੀਏ ਰਵਿੰਦਰ ਜੀ, ਸਰਕਾਰ ਨਾਂ ਦੀ ਕੋਈ ਚੀਜ਼ ਹੈ ਨਹੀਂ। ਸਰਕਾਰ ਦੇ ਉੱਪਰ ਸਵਾਲੀਆ ਨਿਸ਼ਾਨ ਇਸ ਵਾਰ ਖੜੇ ਹੋ ਗਏ ਆ। ਸੋ ਕਹਿਣ ਤੋਂ ਭਾਵ ਹੈਗਾ, ਇੱਕ ਤੇ ਕਿਸਾਨ ਨੂੰ ਪੈ ਗਈ ਹੜ੍ਹਾਂ ਦੀ ਮਾਰ, ਔਰ ਦੂਸਰਾ ਕਿਸਾਨ ਦਾ ਖੇਤ ਰੁੜ ਗਿਆ, ਔਰ ਤੀਸਰਾ ਕਿਸਾਨ ਦੇ ਝੋਨੇ ਦੇ ਵਿੱਚ ਪਾਣੀ ਖੜਾ ਜੀ। ਹੁਣ ਅਸਲ ਸਮੱਸਿਆਵਾਂ ਬਹੁਤ ਜ਼ਿਆਦਾ ਹੋ ਗਈਆਂ।
ਅੱਛਾ।
ਸੋ ਕਹਿਣ ਤੋਂ ਭਾਵ ਹੈਗਾ ਕਿ ਪਹਿਲਾਂ ਤਾਂ 25 ਤੋਂ 30 ਕੁਆਂਟਲ ਜਿਹੜਾ ਆ, 30 ਤੋਂ 33 ਕੁਆਂਟਲ ਕਿਸਾਨ ਦਾ ਝਾੜ ਨਿਕਲਦਾ ਹੁੰਦਾ ਸੀ ਝੋਨੇ ਦਾ। ਸੋ ਇਸ ਵਾਰ ਜਿਹੜਾ 25 ਤੋਂ 30% ਝਾੜ ਘਟ ਗਿਆ, ਮੰਨ ਲਓ ਕਿ 18, 19, 20 ਕੁਆਂਟਲ ਜਿਹੜਾ ਝਾੜ ਇਸ ਵਾਰ ਕਿਸਾਨਾਂ ਦਾ ਝੋਨੇ ਦਾ ਨਿਕਲ ਰਿਹਾ ਆ। ਸੋ ਇਹ ਬਹੁਤ ਵੱਡਾ ਘਾਟਾ ਪਿਆ ਇਹਦੇ ਵਿੱਚ। ਜੇ MSP ਦੇ ਹਿਸਾਬ ਨਾਲ ਇਹਨੂੰ ਆਪਾਂ ਗੁਣਾ ਕਰੀਏ ਤਾਂ 28,000 ਰੁਪਈਆ ਪ੍ਰਤੀ ਏਕੜ ਦਾ ਜਿਹੜਾ ਕਿਸਾਨ ਨੂੰ ਘਾਟਾ ਪੈ ਰਿਹਾ। ਸੋ ਦੂਜੀ ਗੱਲ, ਸਰਕਾਰ ਨੂੰ ਤੁਰੰਤ ਜਿਹੜਾ ਆ ਕਿਸਾਨ ਨੂੰ ਬੋਨਸ ਦੇਣਾ ਚਾਹੀਦਾ। ਆਲ ਓਵਰ ਪੰਜਾਬ ਦੇ ਵਿੱਚ ਝਾੜ ਘਟਿਆ ਜੀ। ਇਹ ਜਿਹੜਾ ਖਰਾਬ ਮੌਸਮ ਹੋਇਆ ਨਾ ਔਰ ਜਿਹੜੀਆਂ ਹਵਾਵਾਂ ਚੱਲੀਆਂ, ਉਹਦੇ ਨਾਲ ਦਾਣਾ ਵੀ ਬਦਰੰਗ ਹੋ ਗਿਆ, ਔਰ ਦਾਣਾ ਬਦਰੰਗ ਹੋ ਕੇ ਜਦੋਂ ਬਾਜ਼ਾਰ ਦੇ ਵਿੱਚ, ਜਦੋਂ ਮੰਡੀ ਦੇ ਵਿੱਚ ਆਉਂਦਾ ਆ ਤੇ ਵਪਾਰੀ ਉਹਦਾ ਘੱਟ ਰੇਟ ਲਾਉਂਦੇ ਆ। ਬੇਸ਼ੱਕ MSP 2399 ਰੁਪਏ ਪ੍ਰਤੀ ਕੁਇੰਟਲ ਮਿੱਥੀ ਗਈ ਹੈ ਔਰ MSP ਤੇ ਉਹ ਝੋਨਾ ਨਹੀਂ ਖਰੀਦਿਆ ਜਾ ਰਿਹਾ। ਜੇ ਨਮੀ ਦੀ ਗੱਲ ਕਰੀਏ, ਹੁਣ 2000 ਰੁਪਏ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਅਸੀਂ ਕੰਬਾਈਨ ਨਾਲ ਪਹਿਲੇ ਸਾਲਾਂ ਦੇ ਵਿੱਚ ਆਪਦੀ ਜੀਰੀ ਕਟਾ ਲੈਂਦੇ ਸੀਗੇ। ਐਤਕੀ ਵੱਡੀ ਸਮੱਸਿਆ ਕੀ ਪਈ ਹੈ? ਐਤਕੀ ਚੈਨ ਵਾਲੀਆਂ ਮਸ਼ੀਨਾਂ ਖੇਤਾਂ ਦੇ ਵਿੱਚ ਵਾੜੀਆਂ ਹੋਈਆਂ, ਪਾਣੀ ਥੱਲੇ ਖੜਾ। 8000 ਰੁਪਇਆ ਪ੍ਰਤੀ ਏਕੜ ਦਾ ਦੇ ਕੇ ਝੋਨਾ ਕਟਾਇਆ ਜਾ ਰਿਹਾ, ਝਾੜ ਨਿਕਲਿਆ 16-17 ਕੁਇੰਟਲ, ਫਿਰ ਉਹਦੇ ਵਿੱਚ ਨਮੀ ਆ ਰਹੀ ਆ 22, 23, 24। ਔਰ ਪੰਜਾਬ ਸਰਕਾਰ ਨੂੰ ਕੀ ਚਾਹੀਦਾ ਸੀ? ਕੇਂਦਰ ਨਾਲ ਗੱਲਬਾਤ ਕਰਦੀ, ਕੁਛ ਨਾ ਕੁਛ ਰਿਲੈਕਸੇਸ਼ਨ ਲੈ ਕੇ ਦਿੰਦੀ, ਕੁਛ ਨਾ ਕੁਛ ਦਾਣਾ ਜਿਹੜਾ ਬਦਰੰਗ ਹੋਇਆ ਆ ਉਹਦੀ ਕੋਈ ਸਹਾਇਤਾ ਪੰਜਾਬ ਦੇ ਕਿਸਾਨ ਨੂੰ ਲੈ ਕੇ ਦਿੰਦੀ। ਸੋ ਕਿਸਾਨ ਦਾ ਦੇਖੋ, ਅੱਜ ਮੈਂ ਕਹਿੰਦਾ ਵਰਿਆਂ ਦਿਨਾਂ ਦਾ ਦਿਨ ਆ, ਦੀਵਾਲੀ ਦਾ ਤਿਉਹਾਰ ਆ, ਆ ਕਿਸਾਨਾਂ ਦੀ ਤਾਂ ਦੀਵਾਲੀ ਫਿੱਕੀ ਪੈ ਗਈ ਜੀ ਇਸ ਵਾਰ। ਇਹ ਤਾਂ ਸੀਜ਼ਨ ਕਿਸਾਨਾਂ ਦਾ ਜਿਹੜਾ ਮੈਂ ਤਾਂ ਕਹਿੰਦਾ ਬਿਲਕੁਲ ਫਿੱਕਾ ਚੱਲ ਗਿਆ। ਕਿਸਾਨਾਂ ਨੂੰ ਬਹੁਤ ਤਕੜਾ ਘਾਟਾ ਪਿਆ ਆ ਔਰ ਸਰਕਾਰ ਨੇ ਵਾਹ ਕੀ ਫੜਨੀ ਆ। ਉਹਦੇ ਉੱਪਰੋਂ ਕੀ ਹੁਣ ਪਰਚੇ ਦਰਜ ਕਰੀ ਜਾਂਦੇ ਆ ਜੀ। ਕਹਿੰਦੇ ਜਿਹੜਾ ਪਰਾਲੀ ਨੂੰ ਅੱਗ ਲਾਊਗਾ ਉਹ ਤੇ ਪਰਚਾ ਦਰਜ ਕਰਾਂਗੇ, ਉਹਦੇ ਪਰਿਵਾਰਕ ਸਹੂਲਤਾਂ ਜਿਹੜੀਆਂ ਉਹ ਬੰਦ ਕਰਾਂਗੇ, ਲਾਲ ਐਂਟਰੀ ਕਰਾਂਗੇ। ਹੁਣ ਮਾਨਯੋਗ ਸੁਪਰੀਮ ਕੋਰਟ ਨੇ ਹੁਕਮ ਦੇ ਦਿੱਤਾ ਰਵਿੰਦਰ ਜੀ ਕਿ ਕਿਸਾਨ ਨੂੰ ਸਿੱਧਾ ਜੇਲ੍ਹ ਦੇ ਵਿੱਚ ਦੇ ਦਿਓ, ਇਹ ਤੇ ਪਰਚਾ ਦਰਜ ਕਰ ਦਿਓ। ਤਾਂ ਜਿਹੜਾ ਐਨਜੀਟੀ ਦੀਆਂ ਹਦਾਇਤਾਂ ਆ, ਇਹਨਾਂ ਨੂੰ ਇਹ ਨਹੀਂ ਦਿਸੀਆਂ ਕਿ ਐਨਜੀਟੀ ਕੀ ਕਹਿ ਰਿਹਾ ਆ ਕਿ 2 ਏਕੜ ਤੱਕ ਜਿਹੜਾ ਛੋਟਾ ਕਿਸਾਨ ਆ ਉਹਨੂੰ ਨਹੀਂ ਤਾਂ ਮਸ਼ੀਨਰੀ ਸਰਕਾਰ ਉਪਲਬਧ ਕਰਾਵੇ, ਨਹੀਂ ਤਾਂ 100 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ 3000 ਰੁਪਈਆ ਬਣਦਾ ਆ ਏਕੜ ਦਾ, ਉਹ ਕਿਸਾਨ ਨੂੰ ਦਵੇ। ਇਸੇ ਤਰ੍ਹਾਂ 5 ਏਕੜ ਵਾਲੇ ਨੂੰ, ਇਸੇ ਤਰ੍ਹਾਂ 15 ਏਕੜ ਵਾਲੇ ਨੂੰ। ਇਹ ਤਰਤੀਬ ਬਾਹਰ ਸਾਰਾ ਕੁਝ ਉਹਨੇ ਹਦਾਇਤਾਂ ਕੀਤੀਆਂ ਹੋਈਆਂ ਆ, ਪਰ ਕਿਤੇ ਨਾ ਕਿਤੇ ਕਿਸਾਨ ਦੇ ਉੱਪਰ ਇਹ ਕਾਰਵਾਈ ਆ, ਕਿਸਾਨ ਤੇ ਪਰਚੇ ਦਰਜ ਆ। ਅੱਜ ਕਿਸਾਨ ਦਾ ਝਾੜ ਘੱਟ ਨਿਕਲ ਗਿਆ, ਅੱਜ ਕਿਸਾਨ ਮਜ਼ਦੂਰੀ ਵੱਧ ਦੇ ਰਿਹਾ, ਅੱਜ ਕਿਸਾਨ ਦਾ ਮੌਚਰ ਵੱਧ ਆ ਰਿਹਾ, ਅੱਜ ਕੇਂਦਰੀ ਪੂਲ ਭੰਡਾਰ ਦੇ ਵਿੱਚ ਜਿਹੜਾ ਆ ਝੋਨਾ ਘਟੇਗਾ, ਬੇਸ਼ੱਕ 175 ਲੱਖ ਜਿਹੜਾ ਮੀਟ੍ਰਿਕ ਟਨ ਦੀ ਇਹ ਐਤਕੀ ਕਰ ਰਹੇ ਆ ਵੀ ਇੰਨਾ ਆਉਣਾ ਆ ਝੋਨਾ, ਪਰ ਮੈਂ ਕਹਿੰਦਾ ਇਹ ਝੋਨਾ ਜਿਹੜਾ ਹੈ ਪੂਰਾ ਨਹੀਂ ਹੋਣਾ ਇਸ ਵਾਰ।
ਮੀਟ੍ਰਿਕ ਟਨ
ਝੋਨੇ ਦੀ ਜਿਹੜੀ ਪੈਦਾਵਾਰ ਉਹ ਘਟ ਗਈ ਹੈ। 3 ਲੱਖ ਏਕੜ ਤਾਂ ਹੜ੍ਹਾਂ ਦੇ ਵਿੱਚ ਜਿਹੜਾ ਉਹ ਰੁੜ ਗਿਆ ਜੀ, ਉਹਦੇ ਵਿੱਚ ਖਰਾਬ ਹੋ ਗਿਆ। ਸੋ 31 ਲੱਖ ਏਕੜ ਜਿਹੜੀ ਆ ਉਹ ਪੂਰੇ ਝੋਨੇ ਦੀ ਇਸ ਵਾਰ ਬਾਸਮਤੀ ਦੀ ਬਿਜਾਈ ਹੋਈ ਸੀਗੀ। ਸੋ ਕਹਿਣ ਤੋਂ ਭਾਵ ਹੈਗਾ ਕਿ ਕਿਸਾਨ ਦੇ ਉੱਪਰ ਦਿਨੋਂ ਦਿਨ ਕਰਜ਼ਾ ਚੜ ਰਿਹਾ ਆ, ਕਿਸਾਨ ਕਰਜ਼ੇ ਥੱਲਿਓਂ ਨਹੀਂ ਆ ਰਿਹਾ। ਦੇਖੋ ਠੇਕਾ ਵੱਧ ਗਿਆ, ਡੀਜ਼ਲ ਵੱਧ ਗਿਆ, ਰੇਹਾਂ ਸਪਰੇਆਂ ਵੱਧ ਗਈਆਂ। ਤੁਸੀਂ ਹਾਂ ਹੁਣ ਦੇਖਿਓ ਆਉਣ ਵਾਲੇ ਸਮੇਂ ਦੇ ਵਿੱਚ ਡੀਏਪੀ ਨਹੀਂ ਜੀ ਮਿਲਦਾ ਹੁਣ। ਹੁਣ ਡੀਏਪੀ ਦਾ ਪ੍ਰਬੰਧ ਕਿਹਨੇ ਕਰਨਾ? ਹੁਣ ਡੀਏਪੀ ਨਕਲੀ ਆ ਜਾਂਦਾ, ਰੇਹਾਂ ਸਪਰੇਹਾਂ ਨਕਲੀ ਆ ਜਾਂਦੀਆਂ, ਸੋ ਉਹਦੇ ਉੱਪਰ ਪੈਰਵਾਈ ਕੌਣ ਕਰੂ? ਹੁਣ ਪੰਜਾਬ ਸਰਕਾਰ ਕਰੂ ਕਿ ਕੇਂਦਰ ਆ ਕੇ ਕਰੂ ਜੀ?
ਅੱਛਾ, ਗੁਰਦਰਸ਼ਨ ਕੋਲੇ ਚਲੇ ਜਾਣਾ।
ਸੋ ਕਿਤੇ ਨਾ ਕਿਤੇ।
ਗੁਰਦਰਸ਼ਨ ਜੀ, ਜਰਾ ਇਹ ਤੁਸੀਂ ਦੱਸਿਓ ਸਪੇਸ ਦਾ ਕੀ ਹਾਲ ਹੈ? ਪਿਛਲੀ ਵਾਰ ਅਗਰ ਸਭ ਤੋਂ ਵੱਧ ਕੋਈ ਦਿੱਕਤ ਆਈ ਸੀ ਕਿਸਾਨਾਂ ਨੂੰ ਤਾਂ ਉਹ ਸਪੇਸ ਦੀ ਦਿੱਕਤ ਸੀਗੀ। ਤੁਸੀਂ ਦੱਸ ਰਹੇ ਹੋ ਕਿ ਐਤਕੀ ਝੋਨਾ ਘੱਟ ਆ ਰਿਹਾ ਮੰਡੀਆਂ ਦੇ ਵਿੱਚ ਕਿਉਂਕਿ ਝਾੜ ਹੀ ਬਹੁਤ ਘੱਟ ਗਿਆ, ਲੇਕਿਨ ਇਸ ਘੱਟ ਝਾੜ ਦੇ ਵਿੱਚ ਵੀ ਕੋਈ ਸਪੇਸ ਦੀ ਦਿੱਕਤ ਆ ਰਹੀ ਹੈ ਕਿ ਨਹੀਂ ਆ ਰਹੀ? ਥੋੜਾ ਨਜ਼ਰ ਕਰਾ ਦਿਓ ਜ਼ਰਾ।
ਰਵਿੰਦਰ ਜੀ, ਜਿਸ ਤਰ੍ਹਾਂ ਪਹਿਲਾਂ ਵੀ ਆਪਾਂ ਗੱਲ ਕੀਤੀ ਆ ਕਿ ਪਿਛਲੇ ਸਾਲਾਂ ਨਾਲੋਂ ਐਤਕੀ ਝਾੜ ਕਹਿ ਦਈਏ ਤਾਂ ਇਸ ਏਰੀਆ ਸੰਗਰੂਰ ਜ਼ਿਲ੍ਹੇ ਵਿੱਚ ਸਭ ਤੋਂ ਵੱਧ ਪੈਡੀ ਆ ਜਿਹੜੀ ਉਹ ਲੱਗਦੀ ਹੈ, ਪਰ ਇਸ ਵਾਰੀ ਕਹਿ ਸਕਦੇ ਆ ਕਿ 50% ਘੱਟ ਹੈ। ਉਹ ਜਿਹੜਾ ਸਪੇਸ ਹੈ ਬਿਲਕੁਲ ਖੁੱਲ੍ਹਾ ਹੋਇਆ, ਕਿਉਂਕਿ ਸੀਜ਼ਨ ਜਿਹੜਾ ਭਾਵੇਂ ਝੋਨੇ ਦੀ ਜਿਹੜੀ ਕਟਾਈ ਆ ਤਕਰੀਬਨ 50% ਹੋ ਚੁੱਕੀ ਹੈ। ਆਹ ਦਿਨਾਂ ਦੇ ਵਿੱਚ ਇੱਥੇ ਜੀਰੀ ਲਹਾਉਣ ਨੂੰ ਜਗ੍ਹਾ ਨਹੀਂ ਸੀ ਰਹਿੰਦੀ, ਪਰ ਇਸ ਵਾਰੀ ਸਪੇਸ ਵਾਧੂ ਪਿਆ। ਪਰ ਦੂਜੇ ਪਾਸੇ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ, ਜਿਵੇਂ ਪਹਿਲਾਂ ਜਿਹੜੇ ਮੇਰੇ ਸਾਥੀ ਨੇ ਉਹ ਬੋਲ ਕੇ ਹਟੇ ਆ, ਤੇ ਜਿਹੜੀ ਝੋਨੇ ਦਾ ਜਿਹੜਾ ਨੁਕਸਾਨ ਹੈ ਉਹ ਆਪਾਂ 50% ਤਾਂ ਇਸ ਏਰੀਏ 'ਚ ਕਹਿ ਸਕਦੇ ਹਾਂ ਕਿ ਪੂਰੇ ਪੰਜਾਬ ਦੇ ਵਿੱਚ 65 ਤੋਂ 70% ਝੋਨੇ ਦਾ ਨੁਕਸਾਨ ਆ ਜਿਹੜਾ ਹੋਇਆ, ਝੋਨੇ ਦੀ ਬਿਲਕੁਲ ਐਤਕੀ ਘਾਟ ਪੈਣ ਵਾਲੀ ਆ। ਸਾਡੇ ਨਾਲ ਆੜ੍ਹਤੀਆ ਜੀ ਖੜੇ, ਕੀ ਨਾਮ ਹੈ ਜੀ ਤੁਹਾਡਾ?
सोहन लाल जी।
ਸੋਹਣ ਲਾਲ ਜੀ, ਜਿਸ ਤਰ੍ਹਾਂ ਆਪਾਂ ਸਪੇਸ ਅੱਗੇ ਆਹ ਦਿਨਾਂ ਦੇ ਵਿੱਚ ਵੀ ਦੇਖਦੇ ਹਾਂ ਕਿ ਬੜਾ ਹੁੰਦਾ ਸੀ, ਤੁਹਾਡਾ ਕਿੰਨਾ ਕੁ ਨੁਕਸਾਨ ਹੋ ਰਿਹਾ? ਕਿਉਂਕਿ ਆੜ੍ਹਤੀਆ, ਜ਼ਿਮੀਂਦਾਰ, ਮਜ਼ਦੂਰ ਸਾਰੇ ਇੱਕੋ ਲੜੀ ਦੇ ਵਿੱਚ ਪਰੋਏ ਹੋਏ ਨੇ। ਮਜ਼ਦੂਰ ਵੀ ਜ਼ਿਮੀਂਦਾਰ ਨਾਲ ਜੁੜਿਆ, ਆੜ੍ਹਤੀਏ ਦਾ ਕੰਮ ਵੀ ਜ਼ਿਮੀਂਦਾਰ ਨਾਲ। ਕਿੱਦਾਂ ਦਾ ਮਾਹੌਲ ਬਣਿਆ ਹੋਇਆ ਮੰਡੀ ਦਾ?
देखो, ये जो पिछला साल था ना, उसके दरमियान फसल का झाड़ 7 क्विंटल के करीब था। जो अब झाड़ है ना जी, 4.75 क्विंटल, 5.25 क्विंटल के करीब चल रहे हैं जी।
4.5।
ये बहुत बड़ा नुकसान है। झाड़ की तबीयत सिस्टम इस तरह है जी, किसी का कोई फिक्स झाड़ नहीं है, किसी का 3 क्विंटल भी है जी, किसी का 3.5 भी है जी। मतलब 5.25 से ऊपर झाड़ नहीं है जी किसी का भी सारे एरिए में।
ਬਿਲਕੁਲ।
इसकी तुलना कर लो आप, अभी कितना पड़ेगा, 4.5।
ਆੜ੍ਹਤੀਆਂ ਨੂੰ ਜੇ ਗੱਲ ਕਰੀਏ, ਜਿਵੇਂ ਆੜ੍ਹਤ ਹੈ, ਆੜ੍ਹਤ ਦੇ ਵਿੱਚ ਵੀ ਨੁਕਸਾਨ ਹੋਣਾ ਇਸ ਵਾਰੀ?
आड़त के विच भी पूरा नुकसान है जी। किथे तो देखो जी, आड़त पहला नंबर सरकार जो आड़त देती थी ना पहले, वो एमएसपी रेट के ऊपर देती थी जी। जो अब आड़त है ना कई साल से, वो फिक्स कर दी जी सरकार ने 4400 रुपये क्विंटल। कहाँ आड़त बनती है 60 रुपये क्विंटल एमएसपी के हिसाब नाल। ये बहुत बड़ा नुकसान है जी। ये चलो साहूकार ने तो जी नुकसान झेल लिया, ये फार्मर कहाँ से झेलेगा इतना बड़ा नुकसान?
ਅੱਛਾ ਗੁਰਦਰਸ਼ਨ ਜੀ, ਇੱਕ ਸਵਾਲ ਇਹਨਾਂ ਤੋਂ ਹੋਰ ਪੁੱਛ ਲਿਓ।
ਹੁਣ ਜਿਹੜਾ ਮਸਲਾ ਖੜਾ ਹੋਣਾ ਹੈ ਕਿਸਾਨਾਂ ਦੀ, ਜਿਹਦੀ 2 ਕੁਆਂਟਲ ਦੀ, 3 ਕੁਆਂਟਲ ਦੀ।
ਗੁਰਦਰਸ਼ਨ ਜੀ, ਇੱਕ ਸਵਾਲ ਇੱਕ ਹੋਰ ਪੁੱਛ ਲਿਓ।
ਜੀ
ਇਹ ਆੜ੍ਹਤੀਆਂ ਤੇ ਇਲਜ਼ਾਮ ਵੀ ਲੱਗ ਰਹੇ ਨੇ, ਕਹਿੰਦੇ ਕੱਟ ਬੜੇ ਮੋਟੇ-ਮੋਟੇ ਮਾਰ ਰਹੇ ਨੇ, ਕਿਸਾਨਾਂ ਦੀ ਇਸ ਸਥਿਤੀ ਦਾ, ਮੋਇਸਚਰ ਦਾ ਖਾਸ ਤੌਰ ਤੇ ਫਾਇਦਾ ਉਠਾਇਆ ਜਾ ਰਿਹਾ, ਕੱਟ ਲਾ ਲਾ ਕੇ ਫਸਲ ਦੀ ਲਿਫਟਿੰਗ ਕੀਤੀ ਜਾ ਰਹੀ ਹੈ, ਲਿਆ ਜਾ ਖਰੀਦਦਾਰ ਕੀਤੀ।
ਜੀ ਜੀ ਬਿਲਕੁਲ
ਇਹਦੇ ਤੇ ਵੀ ਜਿਹੜਾ ਉਹਨਾਂ ਨੂੰ ਕਹਿੰਦੇ ਪੰਜਾਬੀ ਚ ਕਰ ਲੈਣ, ਮੇਰੇ ਖਿਆਲ ਪੰਜਾਬੀ ਵਧੀਆ ਬੋਲ ਲੈਂਦੇ ਆ।
ਬਿਲਕੁਲ ਜੀ। ਸੋਨਾ ਜੀ, ਜੇ ਆਪਾਂ ਪੰਜਾਬੀ ਦੇ ਵਿੱਚ ਗੱਲ ਕਰਾਂਗੇ ਤੇ ਜਿਸ ਤਰ੍ਹਾਂ ਗੱਲ ਕੀਤੀ ਜਾਵੇ ਕਿ ਇਸ ਵਾਰੀ ਥੋੜ੍ਹਾ ਜਿਹੇ ਜਿਹੜੇ ਇਲਜ਼ਾਮ ਨੇ ਆਪਣੇ ਸ਼ਾਇਦ ਇੱਧਰ ਘੱਟ ਹੋਣ ਕਿ ਜਿਹੜੇ ਝੋਨੇ ਦੇ ਉੱਤੇ ਮੌਚਰ ਜ਼ਿਆਦਾ ਹੋਣ ਕਰਕੇ ਕੱਟ ਵੀ ਲੱਗ ਰਹੇ ਨੇ, ਉਹ ਕੀ ਕਹਿਣਾ ਚਾਹੁੰਦੇ ਤੁਸੀਂ?
कट तो इस तरह जी जमींदार की मजबूरी है जी, बीमारी के कारण एक हल्दी रोग आ गया जी, हल्दी रोग आ गया, एक रोग हो रहा है जी, बोना पौधा कहते हैं उसको, वो आ गया जी। जमींदार भी क्या करे जी, एक पौधा तो पकने जा रहे ऊपर, एक जी नीचे, जो नीचे वाला पौधा नहीं जी उसमें नरमाई रहती है, हैं, वो काला दाना भी हो गया जी।
ਪੰਜਾਬੀ। ਕੱਟ ਲੱਗ ਰਹੇ ਨੇ।
कट जी सेलर वाले मजबूर कर देने जी, भी ज्यादा मोचर है इसमें, हमारे को कटना कुछ ना कुछ तो दो। बाकी।
ਬਿਲਕੁਲ ਬਿਲਕੁਲ ਰਵਿੰਦਰ, ਕੱਟ ਨੇ ਜਿਹੜੇ ਉਹ ਲਗਾਤਾਰ ਲੱਗ ਰਹੇ ਨੇ, ਕਿਉਂਕਿ ਇਹ ਏਰੀਆ ਵੀ ਇਸ ਵਾਰੀ ਕਿਉਂਕਿ ਹਲਦੀ ਰੋਗ ਨੇ ਕਾਫੀ ਵੱਡਾ ਨੁਕਸਾਨ ਹੈ ਜਿਹੜਾ ਉਹ ਪਹੁੰਚਾਇਆ ਹੈ, ਕਿਉਂਕਿ ਕੱਟ ਲੱਗਣੇ ਸੁਭਾਵਿਕ ਨੇ, ਕਿਉਂਕਿ ਨੁਕਸਾਨ ਹੈ ਜਿਹੜਾ ਸਾਰਾ ਜਿਹੜਾ ਖਮਿਆਜਾ ਉਹ ਕਿਸਾਨ ਨੂੰ ਭੁਗਤਣਾ ਪੈਣਾ, ਕਿਉਂਕਿ ਆੜ੍ਹਤੀ ਦਾ ਨੁਕਸਾਨ ਹੋ ਗਿਆ, ਐਂਡ ਤੇ ਆ ਕੇ ਜਿਹੜਾ ਫਸਲ ਵੇਚਦਾ ਖੇਤਾਂ ਦੇ ਵਿੱਚ 6 ਮਹੀਨੇ ਪੁੱਤਾਂ ਵਾਂਗੂ ਪਾਲਦਾ, ਉਹਨੂੰ ਚਾਰੇ ਪਾਸਿਓਂ ਜਿਹੜੀ ਮਾਰ ਹੈ ਉਹ ਪਈ ਆ।
ਉਹ ਮੰਨ ਵੀ ਰਹੇ ਆ।
ਪਰ ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ, ਕੋਈ ਬੋਨਸ ਵਗੈਰਾ ਦਾ ਪ੍ਰਬੰਧ ਜਿਹੜਾ ਕਰਨਾ ਚਾਹੀਦਾ, ਕਿਉਂਕਿ ਕਿਸਾਨ ਨੂੰ ਤਾਂ ਜਿਹਦੇ 2 ਕੁਆਂਟਲ ਨਿਕਲਿਆ ਉਹ ਤਾਂ ਉਹੀ ਗੱਲ ਕਹਿ ਸਕਦੇ ਆ ਕਿ ਜਿਹੜਾ ਨੁਕਸਾਨ ਉਹਦੀ ਜਿਹੜੀ ਅਗਲੀ ਫਸਲ ਆ ਉਹਨੂੰ ਬੀਜਣ ਦੇ ਲਈ ਵੀ ਉਹਦੇ ਕੋਲੇ ਪੈਸੇ ਨਹੀਂ ਹੈਗੇ, ਉਹ ਆੜ੍ਹਤੀਆਂ ਤੋਂ ਪੈਸੇ ਮੰਗੂਗਾ, ਆੜ੍ਹਤੀਏ ਨੇ ਪਹਿਲਾਂ ਹੀ ਪੈਸੇ ਉਹਨੂੰ ਦਿੱਤੇ ਹੋਏ
ਅੱਛਾ ਗੁਰਦਰਸ਼ਨ, ਆਉਣਾ ਮੈਂ ਵਾਪਸ ਆਉਣਾ, ਤੁਹਾਡੇ ਕੋਲੇ ਵਾਪਸ ਆਉਣਾ ਮੈਂ।
ਗੱਲਬਾਤ ਕਰ ਲਾ ਚੌਹਾਨ ਸਾਹਿਬ ਨਾਲ। ਚੌਹਾਨ ਸਾਹਿਬ, ਆੜ੍ਹਤੀਏ ਤਾਂ ਮੰਨ ਵੀ ਰਹੇ ਆ, ਕਹਿੰਦੇ ਕੱਟ ਤਾਂ ਸਾਨੂੰ ਲਾਉਣਾ ਪੈਂਦਾ ਕਿਉਂਕਿ ਅੱਗੋਂ ਸ਼ੈਲਰ ਵਾਲੇ ਕਹਿ ਦਿੰਦੇ ਆ ਸਾਨੂੰ ਵੀ ਸਾਨੂੰ ਵੀ ਕੁਝ ਦਿਓ ਜੀ, ਹੁਣ ਸਾਡਾ ਝੋਨਾ ਸੁੱਕੇਗਾ, ਇਹ ਤੋਂ ਬਾਅਦ ਸਾਡੇ ਜੇਬ 'ਚੋਂ ਜਾਣਾ, ਉਹ ਅਸਰ ਤਾਂ ਸਾਨੂੰ ਪੈਣਾ, ਕਿਉਂਕਿ ਸੈਂਟਰ ਜਦੋਂ ਲਿਫਟਿੰਗ ਕਰੇਗਾ ਕਰੇਗਾ, ਜਿੰਨਾ ਟਾਈਮ ਸਾਡੇ ਕੋਲੇ ਪਿਆ ਉਹ ਤਾਂ ਸਾਡਾ ਹੀ ਕੱਟਣਾ ਸੀ, ਪੂਰਾ ਕਰਕੇ ਦੇਣਾ ਉਹਨਾਂ ਨੂੰ। ਤੁਸੀਂ ਦੱਸਿਓ ਜਰਾ, ਇਹ ਮਜਬੂਰੀ ਹੈ ਕਿ ਜ਼ਰੂਰੀ ਹੈ?
ਦੇਖੋ, ਗੱਲ ਇਸ ਤਰ੍ਹਾਂ ਰਵਿੰਦਰ ਜੀ, ਜਿਹੜੀਆਂ ਵੈਰਾਈਟੀਆਂ ਪੰਜਾਬ ਸਰਕਾਰ ਦੇ ਪੀਆਰ ਵੈਰਾਈਟੀਆਂ ਸਰਕਾਰ ਵੱਲੋਂ 31 32 131 32 ਲਵਾਈਆਂ ਹੋਈਆਂ ਨਾ, ਇਹਦੇ ਵਿੱਚ ਬੌਣਾ ਬੂਟਾ, ਆੜ੍ਹਤੀਏ ਸਾਹਿਬਾਨ ਨੇ ਵੀ ਦੱਸਿਆ ਨਾ ਵੀ ਬੂਟੇ ਬੌਣੇ ਰਹਿ ਗਏ। ਜਦੋਂ ਬੂਟਾ ਬੌਣਾ ਰਹਿੰਦਾ, ਕੋਈ ਬੂਟਾ ਪੂਰੀ ਗਰੋਥ ਕਰ ਜਾਂਦਾ ਨਾ, ਤੇ ਉਹ ਕੋਈ ਦਾਣਾ ਪੱਕ ਜਾਂਦਾ, ਕੋਈ ਹਰਾ ਰਹਿ ਜਾਂਦਾ, ਕੋਈ ਡਿਸਕਲਰ ਹੋ ਜਾਂਦਾ, ਕਿਸੇ ਨੂੰ ਹਲਦੀ ਲੱਗ ਜਾਂਦੀ ਹੈ, ਕਿਸੇ ਨੂੰ ਚਾਈਨਾ ਵਾਇਰਸ ਲੱਗ ਗਈ। ਅਸਲ ਦੇ ਵਿੱਚ ਇੱਕ ਪਾਸਿਓਂ ਨਹੀਂ ਲਪੇਟ ਦੇ ਵਿੱਚ ਆਇਆ ਕਿਸਾਨ, ਕਿਸਾਨ ਚਾਰੇ ਪਾਸਿਓਂ ਲਪੇਟ ਦੇ ਵਿੱਚ ਆ ਗਿਆ। ਹੜ੍ਹਾਂ ਦੀ ਮਾਰ, ਮੌਸਮ ਦੀ ਮਾਰ, ਬੀਜ ਦੀ ਮਾਰ, ਜਿਹੜੀ ਪੰਜਾਬ ਸਰਕਾਰ ਨੇ ਉਪਲਬਧ ਕਰਾਏ ਵੈਰਾਈਟੀਆਂ, ਪ੍ਰਮਾਣਿਤ ਵੈਰਾਈਟੀਆਂ, ਔਰ ਉਹ ਉਸ ਤੇ ਤਾਂ ਪੰਜਾਬ ਸਰਕਾਰ ਨੂੰ ਕੋਈ ਨਾ ਕੋਈ ਰਿਲੈਕਸੇਸ਼ਨ ਦੇਣੀ ਚਾਹੀਦੀ ਨਾ। ਹੁਣ ਕਿਸਾਨ ਦਾ ਮੈਨੂੰ ਦੱਸੋ ਕੀ ਕਸੂਰ ਆ? ਹੁਣ ਪੂਸਾ 44 ਹੁੰਦੀ ਸੀ ਜੀ, ਪੀਲੀ ਪੂਸਾ ਹੁੰਦੀ ਸੀਗੀ, ਉਹਦਾ ਝਾੜ ਬਹੁਤ ਵਧੀਆ ਨਿਕਲਦਾ ਰਿਹਾ ਅੱਜ ਤੱਕ। ਉਹ ਪੰਜਾਬ ਸਰਕਾਰ ਨੇ ਬੰਦ ਕਰਵਾਤੀ ਜੀ, ਪਾਣੀ ਦਾ ਲੈਵਲ ਹੇਠਾਂ ਚਲ ਗਿਆ, ਪਾਣੀ ਖਤਮ ਹੋ ਗਿਆ ਪੰਜਾਬ ਦਾ। ਆ ਮਹਾਰਾਜ ਦੇ ਸਾਹਮਣੇ ਮੈਂ ਕਹਿੰਦਾ ਅਰਦਾਸ ਕਰੋ ਖੜੇ ਹੋ ਕੇ, ਆ ਪਾਣੀਓਂ ਪਾਣੀ ਕਰ ਦਿੱਤਾ ਮਹਾਰਾਜ ਨੇ, ਪਾਣੀ ਦੇ ਲੈਵਲ ਉੱਪਰ ਆ ਗਏ, ਪਾਣੀ ਕਿਤੇ ਮੁਕਾਇਆ ਮੁੱਕਦਾ? ਇਹ ਤਾਂ ਇੱਕ ਧਾਰਨਾ ਬਣਾਤੀ, ਕਿਸਾਨ ਨੇ ਪਾਣੀ ਮੁਕਾਤਾ, ਝੋਨਾ ਲਾ ਲਾ ਕੇ ਪਾਣੀ ਮੁਕਾਤਾ, ਇਹ ਲੰਬੇ ਸਮੇਂ ਦੀਆਂ ਵੈਰਾਈਟੀਆਂ ਆ, ਇਹ ਕਿਸਾਨ ਨਾ ਬੀਜਣ। ਸੋ ਕਹਿਣ ਤੋਂ ਭਾਵ ਹੈਗਾ ਦੋਸ਼ੀ ਕਿਸਾਨ, ਇਲਜ਼ਾਮ ਕਿਸਾਨ ਤੇ। ਕੋਈ ਮੈਂ ਕਹਿੰਦਾ ਆ ਵੈਦਰ ਦੇ ਵਿੱਚ ਕੋਈ ਨਾ ਕੋਈ ਇਹ ਜਿਹਾ ਆਉਂਦਾ ਆ। ਹੁਣ ਆ ਧੂਏ ਦੀ ਗੱਲ ਆਉਂਦੀ ਆ ਜੀ, ਹੁਣ ਕਹਿੰਦੇ ਵੀ ਬੜੀਆਂ ਬਿਮਾਰੀਆਂ ਫੈਲਦੀਆਂ ਆ। ਹੁਣ ਦਿੱਲੀ ਚੱਲ ਜਾਂਦਾ ਜੀ ਧੂਆਂ, ਰਾਜਸਥਾਨ ਵੀ ਹੈਗਾ, ਹਰਿਆਣਾ ਵੀ ਹੈਗਾ, ਪੰਜਾਬ ਵੀ ਹੈਗਾ, ਹਿਮਾਚਲ ਪ੍ਰਦੇਸ਼ ਵੀ ਹੈਗਾ, ਪਾਕਿਸਤਾਨ ਵੀ ਹੈਗਾ। ਸੋ ਕਹਿਣ ਤੋਂ ਭਾਵ ਹੈਗਾ ਕਿ ਪੰਜਾਬ ਦਾ ਧੂਆਂ ਦਿੱਲੀ ਜਾਂਦਾ, ਇਹ ਦੂਜੀਆਂ ਸਟੇਟਾਂ ਤੋਂ ਧੂਆਂ ਕਦੀ ਗਿਆ ਨਹੀਂ। ਕਦੀ ਪਾਕਿਸਤਾਨ ਵਾਲਿਆਂ ਨੇ ਸ਼ਿਕਾਇਤ ਕੀਤੀ ਜੀ? ਨਹੀਂ ਕੀਤੀ। ਹਿਮਾਚਲ ਵਾਲਿਆਂ ਨੇ ਕਦੀ ਸ਼ਿਕਾਇਤ ਕੀਤੀ ਧੂਏ ਦੀ? ਨਹੀਂ ਕੀਤੀ। ਇਹ ਦਿੱਲੀ ਦੇ ਵਿੱਚ ਧੂਆਂ ਕਿੱਥੋਂ ਚੱਲ ਜਾਂਦਾ ਜੀ? ਤੁਹਾਡੀਆਂ ਨਾਲ ਦੀਆਂ ਜਿਹੜੀਆਂ ਸਟੇਟਾਂ ਆ, ਤੁਸੀਂ ਉਹ ਚੈੱਕ ਕਰੋ ਨਾ। ਤੁਸੀਂ ਸਾਡੇ ਪੰਜਾਬ ਤੇ ਇਲਜ਼ਾਮਬਾਜ਼ੀ ਕਿਉਂ ਲਾ ਰਹੇ ਆ? ਪੰਜਾਬ ਨੂੰ ਪਹਿਲੀ ਗੱਲ ਤਾਂ ਰਵਿੰਦਰ ਜੀ ਪੂਰੀਆਂ ਸਹੂਲਤਾਂ ਨਹੀਂ, ਮਸ਼ੀਨਰੀ ਪੂਰੀ ਸਾਡੇ ਕੋਲ ਨਹੀਂ ਹੈਗੀ ਜਿਹੜੀ ਪਰਾਲੀ ਦਾ ਪ੍ਰਬੰਧਨ ਕਰ ਸਕੇ। ਹੁਣ ਇੱਕ ਗੱਲ ਹੋਰ ਸਾਹਮਣੇ ਆਉਣੀ ਆ ਰਵਿੰਦਰ ਜੀ, ਅਸੀਂ ਤਾਂ ਗਰਾਊਂਡ ਲੈਵਲ ਦੇ ਵਿੱਚ ਖੇਤਾਂ 'ਚ ਰਹਿੰਦੇ ਆ ਜੀ। ਜਿਹੜੀ ਹੁਣ ਚੈਨ ਵਾਲੀ ਮਸ਼ੀਨ ਨੇ ਝੋਨਾ ਵੱਢਣਾ ਪਾਣੀ ਦੇ ਵਿੱਚ ਜੀ, ਹੁਣ ਉਹਦੇ ਉੱਪਰ ਜਿਹੜੀ ਪਰਾਲੀ ਆ, ਨਾ ਉਹਦੇ ਵਿੱਚ ਬੇਲਰ ਵੱਜਣਾ, ਨਾ ਉਹਦੇ ਵਿੱਚ ਕਟਰ ਵੱਜਣਾ, ਨਾ ਉਹ ਕਿਸੇ ਗੁੱਜਰ ਭਾਈਚਾਰੇ ਨੇ ਪਰਾਲੀ ਚੱਕਣੀ ਆ। ਦੱਸੋ ਉਹਦਾ ਸਰਕਾਰ ਕੀ ਪ੍ਰਬੰਧ ਕਰੂ ਜੀ? ਸਰਕਾਰ ਕੋਲ ਕੋਈ ਜਵਾਬ ਹੈ ਇਹਦਾ?
ਮਤਲਬ ਸਰਕਾਰ ਦਾ ਪ੍ਰਬੰਧ ਤਾਂ ਸਰਕਾਰ ਨੇ ਕਰਨਾ ਨਾ, ਪ੍ਰੈਕਟੀਕਲ ਗੱਲ ਹੈ।
ਪ੍ਰੈਕਟੀਕਲ ਤੌਰ ਤੇ
ਸਰਕਾਰ ਜਾਂ ਤਾਂ ਕੋਈ ਨਾ ਕੋਈ ਬੋਨਸ ਦੇਵੇ ਕਿਸਾਨ ਨੂੰ, ਜਿਸ ਤਰ੍ਹਾਂ ਮਾਨਯੋਗ ਸੁਪਰੀਮ ਕੋਰਟ ਕਹਿ ਰਹੀ ਹੈ, ਜਿਸ ਤਰ੍ਹਾਂ ਐਨਜੀਟੀ ਕਹਿ ਰਿਹਾ ਆ। ਦੇਣਾ ਦਵਾਉਣਾ ਆਪਾਂ ਕੱਖ ਨਹੀਂ ਹੈਗਾ, ਆਪਾਂ ਗੱਲਾਂ ਦਾ ਕੜਾਹ ਕਰੀ ਜਾਣਾ ਆ ਤੇ ਆਪਾਂ ਪਰਚੇ ਦਰਜ ਕਰੀ ਜਾਣੇ, ਇਹਨਾਂ ਦੀਆਂ ਸਰਕਾਰੀ ਸਹੂਲਤਾਂ ਬੰਦ ਕਰ ਦਿਓ, ਇਹਨਾਂ ਦੀਆਂ ਲਾਲ ਐਂਟਰੀਆਂ ਕਰ ਦਿਓ, ਇਹਨਾਂ ਦੇ ਪਰਿਵਾਰ ਦੀਆਂ ਸਹੂਲਤਾਂ। ਮੈਂ ਕਹਿੰਦਾ ਮਾਲਵੇ ਦੇ ਵਿੱਚ ਪਤਾ ਨਹੀਂ ਆ ਇੱਕ ਖਬਰ ਆ ਰਹੀ ਸੀ ਜੀ ਪਿੱਛੇ ਜੇ 3-4 ਦਿਨਾਂ ਦੀ ਗੱਲ ਹੈ ਕਿ ਇੱਕ ਐਸਡੀਐਮ ਸਾਹਿਬ ਨੇ ਫਰਮਾਨ ਜਾਰੀ ਕਰ ਦਿੱਤਾ, ਕਹਿੰਦੇ ਆ ਜੀ ਪਰਿਵਾਰ ਦੀਆਂ ਸਹੂਲਤਾਂ ਬੰਦ ਕਰ ਦਿਓ ਤੇ ਜਿਹੜਾ ਕਿਸਾਨ ਪਰਾਲੀ ਨੂੰ ਅੱਗ ਲਾਏਗਾ। ਦੱਸੋ ਇਹ ਕਿ ਕਿਹੜੇ ਫਰਮਾਨ ਜਾਰੀ ਕਰ ਰਹੇ ਆ ਤੁਸੀਂ? ਜੇ ਕਿਸਾਨਾਂ ਨੂੰ ਬਾਹਰ ਹੀ ਕੱਢ ਦਿਓ ਤਾਂ ਪੰਜਾਬ ਦਿਓ, ਤੁਸੀਂ ਆਪਦੇ ਹਿਸਾਬ ਨਾਲ ਖੇਤੀ ਕਰ ਲਓ। ਅਸਲ ਮਨਸ਼ਾ ਇਹਨਾਂ ਦੀ ਇਹ ਹੀ ਹੈ ਕਿ ਪੰਜਾਬ ਦੇ ਕਿਸਾਨ ਨੂੰ ਤੰਗ ਕਰਕੇ ਇਹਨਾਂ ਤੋਂ ਖੇਤੀ ਛਡਵਾ ਦਈਏ। ਪਹਿਲਾਂ ਤਿੰਨ ਕਾਨੂੰਨ ਆਏ ਸੀਗੇ, ਤੁਹਾਨੂੰ ਯਾਦ ਆ, ਤੁਸੀਂ ਆਪਣੇ ਹੱਡੀਂ ਹੰਢਾਇਆ ਉਹ ਅੰਦੋਲਨ। ਔਰ ਦੂਜਾ ਕਾਨੂੰਨ ਲੈਂਡ ਪੂਲਿੰਗ ਦਾ ਆਇਆ, ਔਰ ਤੀਜਾ ਜਿਹੜਾ ਆ ਜਲ ਤੋਪ ਨਾਲ ਹਮਲਾ, ਜਿਹੜੇ ਆ ਬੰਨ ਤੋੜੇ ਆ, ਜਿਹੜੇ ਇਹਨਾਂ ਨੇ ਹੁਣ ਡੈਮਾਂ ਦੇ ਵਿੱਚੋਂ ਪਾਣੀ ਰਿਲੀਜ਼ ਕੀਤਾ, ਫਲੱਡ ਗੇਟ ਰੁੜ ਗਏ। ਸੋ ਕਹਿਣ ਤੋਂ ਭਾਵ ਹੈਗਾ ਕਿਤੇ ਨਾ ਕਿਤੇ ਨਿਸ਼ਾਨਾ ਪੰਜਾਬ ਆ ਤੇ ਪੰਜਾਬ ਸਰਕਾਰ ਪੈਰੀਂ ਪਾਣੀ ਨਹੀਂ ਪੈਣ ਡਈ। ਪੰਜਾਬ ਸਰਕਾਰ ਨੂੰ ਰਿਲੈਕਸੇਸ਼ਨ ਦੇਣੀ ਚਾਹੀਦੀ ਹੈ, ਬਦਰੰਗ ਝੋਨੇ ਤੇ ਵੀ ਦੇਣੀ ਚਾਹੀਦੀ ਹੈ, ਪਰਾਲੀ ਤੇ ਵੀ ਦੇਣੀ ਚਾਹੀਦੀ ਹੈ, ਹਲਦੀ ਰੋਗ ਤੇ ਵੀ ਦੇਣੀ ਚਾਹੀਦੀ ਹੈ। ਘਟੇ ਹੋਏ ਝਾੜ ਤੇ 200 ਰੁਪਈਆ ਪ੍ਰਤੀ ਕੁਇੰਟਲ ਜਿਹੜੀ ਉਹ ਸਰਕਾਰ ਬੋਨਸ ਦੇਵੇ।
ਅੱਛਾ ਜੰਗਵੀਰ ਚੌਹਾਨ ਜੀ, ਦੇਖੋ ਤੁਸੀਂ, ਹਾਂਜੀ ਕਰ ਲਓ ਪੂਰੀ, ਕਰ ਲਓ ਪੂਰੀ ਤੁਸੀਂ ਗੱਲ।
ਇੱਕ ਗੱਲ ਹੋਰ ਰਵਿੰਦਰ ਜੀ, ਇੱਕ ਗੱਲ ਹੋਰ, ਹੁਣ ਝੋਨਾ ਜਿਨ੍ਹਾਂ ਦਾ ਮਰਿਆ ਉਹਨਾਂ ਨੂੰ ਤਾਂ 20,000 ਰੁਪਇਆ ਪ੍ਰਤੀ ਏਕੜ ਦਾ ਦੇ ਦਿੱਤਾ ਜੀ। ਹੁਣ ਜਿਸ ਕਿਸਾਨ ਦਾ ਗੰਨਾ ਮਰ ਗਿਆ ਜੀ, ਉਹ ਤੇ 80,000 ਰੁਪਇਆ ਤਾਂ ਖਰਚਾ ਆਉਂਦਾ ਜੀ ਗੰਨਾ ਪੈਦਾ ਕਰਨ ਤੇ, ਇੱਕ ਸਾਲ ਦੀ ਫਸਲ ਆ, ਉਹਨੂੰ ਵੀ 20,000 ਰੁਪਇਆ ਕਹਿੰਦੇ ਦੇਣਾ। ਤੇ ਮੈਨੂੰ ਲੱਗਦਾ 20,000 ਤੱਕ ਸੀਮਿਤ ਰਹੇ ਨਾ, 10,000 ਵਾਲਿਆਂ ਨੂੰ ਕੁਝ ਨਹੀਂ ਮਿਲਣਾ। ਮਤਲਬ ਕਿ 25 ਤੋਂ 76 75% ਵਾਲੇ ਨੂੰ ਕੁਝ ਨਹੀਂ ਮਿਲਣਾ, ਹਵਾ ਹਵਾਈ ਗੱਲਾਂ ਰਹਿ ਜਾਣੀਆਂ। ਇਹ ਮੈਂ ਤਾਂ ਕਹਿਣਾ, ਦਾਅਵੇ ਨਾਲ ਤੁਹਾਨੂੰ ਕਹਿਣਾ, ਕਿਉਂਕਿ ਪਿਛਲੇ ਦਿਨੀ ਜਦੋਂ ਸਾਡੀਆਂ ਸਰਬਸੰਮਤੀ ਨਾਲ ਪੰਚਾਇਤਾਂ ਚੁਣੀਆਂ ਸੀ ਜੀ, ਔਰ ਇਹਨਾਂ ਨੇ ਆਮ ਆਦਮੀ ਪਾਰਟੀ ਨੇ ਐਲਾਨ ਕੀਤਾ ਸੀਗਾ ਕਿ 5-5 ਲੱਖ ਰੁਪਈਆ ਹਰੇਕ ਪੰਚਾਇਤ ਨੂੰ ਅਸੀਂ ਦੇਵਾਂਗੇ ਜਿਹੜੀਆਂ ਸਰਬਸੰਮਤੀ ਨਾਲ ਚੁਣੀਆਂ। ਸਾਡੇ ਇਲਾਕੇ ਦੇ ਵਿੱਚ ਮਾਨਯੋਗ ਕੇਜਰੀਵਾਲ ਸਾਹਿਬ ਆਏ, ਉਦਘਾਟਨ ਕਰਕੇ ਚਲ ਗਿਆ ਜੀ, 5-5 ਲੱਖ ਰੁਪਈਆ ਦੇਣਾ ਜੀ ਅਸੀਂ ਸ਼ੁਰੂ ਕਰਤਾ। ਸਾਡੇ ਪਿੰਡ ਨੂੰ, ਬੜੇ ਪਿੰਡਾਂ ਨੂੰ ਅੱਜ ਤੱਕ ਨਹੀਂ ਜੀ ਮਿਲਿਆ। ਸੋ ਕਹਿਣ ਤੋਂ ਭਾਵ ਆ ਦਿਖਾਵਾ ਜ਼ਿਆਦਾ, ਛਲਾਵਾ ਜ਼ਿਆਦਾ, ਕੰਮ ਘੱਟ ਆ, ਐਡਵਰਟਾਈਜ਼ਮੈਂਟ ਜ਼ਿਆਦਾ ਆ ਤੇ ਮੀਡੀਆ 'ਚ ਜ਼ਿਆਦਾ ਜੀ।
ਅੱਛਾ ਚੌਹਾਨ ਸਾਹਿਬ, ਧੰਨਵਾਦ ਤੁਹਾਡਾ, ਟਾਈਮ ਸਮਾਂ ਬਹੁਤਾ ਇਜਾਜ਼ਤ ਨਹੀਂ ਦੇ ਰਿਹਾ। ਗੁਰਦਰਸ਼ਨ, ਤੁਹਾਡਾ ਬਹੁਤ ਬਹੁਤ ਧੰਨਵਾਦ। ਲੇਕਿਨ ਸਵਾਲ ਤਾਂ ਹਾਲੇ ਵੀ ਉਹੀ ਹੈ, ਸਵਾਲ ਹਾਲੇ ਵੀ ਉਹੀ ਹੈ ਕਿ ਸਰਕਾਰਾਂ ਦੀ ਮਜਬੂਰੀ ਦਾ ਸ਼ਿਕਾਰ ਕਿਸਾਨ ਹੀ ਕਿਉਂ? ਕਦੇ ਸਰਕਾਰਾਂ ਕਹਿ ਦਿੰਦੀਆਂ ਕਿ ਸੁਪਰੀਮ ਕੋਰਟ ਦੇ ਆਦੇਸ਼ ਹੈ ਜੀ, ਅਗਰ ਕੋਈ ਝੋਨੇ ਦੀ ਪਰਾਲੀ ਨੂੰ ਅੱਗ ਲਾਏਗਾ ਤਾਂ ਉਸ ਨੂੰ ਨੁਕਸਾਨ ਤਾਂ ਝੱਲਣਾ ਹੀ ਪਏਗਾ ਕਿਸਾਨ ਨੂੰ, ਚਾਹੇ ਰੈੱਡ ਐਂਟਰੀ ਦਾ ਹੋਵੇ ਜਾਂ ਪਰਚੇ ਦਾ ਹੋਵੇ ਜਾਂ ਫਿਰ ਹੋਰ ਕਿਸੇ ਤਰੀਕੇ ਦਾ ਜਿਹੜਾ ਉਸ ਨੂੰ ਪਲੰਟੀ ਲਗਾਈ ਜਾਂਦੀ ਹੈ, ਜਾਂ ਫਿਰ ਸਰਕਾਰਾਂ ਐਨਜੀਟੀ ਤੋਂ ਮਜਬੂਰ ਹੋ ਜਾਂਦੀਆਂ ਕਿ ਐਨਜੀਟੀ ਲਗਾਤਾਰ ਰੌਲਾ ਪਾ ਰਹੀ ਹੈ, ਕਦੇ ਦਿੱਲੀ ਸਰਕਾਰ ਰੌਲਾ ਪਾ ਰਹੀ ਹੈ, ਦਿੱਲੀ ਦੇ ਵਿੱਚ ਪਾਰਟੀਆਂ ਰੌਲਾ ਪਾ ਰਹੀਆਂ ਕਿ ਪੰਜਾਬ ਦਾ ਧੂੰਆਂ ਉੱਥੇ ਆ ਰਿਹਾ। ਹਰ ਪਾਸੇ ਨੁਕਸਾਨ ਕਿਸਾਨ ਦਾ ਹੀ ਹੈ। ਚਾਹੇ ਝਾੜ ਘਟਦਾ ਤਾਂ ਕਿਸਾਨ ਨੇ ਆਪਣੇ ਪੱਲੋਂ ਹੀ ਦੇਣਾ। ਕਦੇ ਸ਼ੈਲਰਾਂ ਦੇ ਹੱਥੋਂ ਮਜਬੂਰ ਹੋ ਜਾਂਦੇ ਨੇ ਆੜ੍ਹਤੀਏ, ਕਹਿੰਦੇ ਨੇ ਕਿ ਸ਼ੈਲਰ ਸਾਡੇ ਤੋਂ ਲੈਂਦੇ ਨਹੀਂਗੇ ਫਸਲ, ਕਹਿ ਦਿੰਦੇ ਆ ਕਿ ਤਾਂ ਲਵਾਂਗੇ ਜੇ ਤੁਸੀਂ ਥੋੜ੍ਹਾ ਕੱਟ ਦਿਓਗੇ, ਸਾਨੂੰ ਵੀ ਬੈਨੀਫਿਟ ਹੋਵੇ ਕਿ ਸਾਡੇ ਕੋਲੇ ਵੀ ਜਿਹੜੀ ਫਸਲ ਹੈ ਸੁੱਕ ਜਾਣੀ ਆ। ਇਸ ਤਰੀਕੇ ਨਾਲ ਕਿਸਾਨ ਚਾਰੇ ਪਾਸੋਂ ਪਿਸ ਰਿਹਾ। ਤਾਂ ਸਵਾਲ ਇਹੀ, ਕਦੋਂ ਸੁਧਰੇਗੀ ਜੂਨ? ਇਹ ਸਵਾਲ ਵੱਡਾ ਇਸ ਸਮੇਂ ਸਭ ਦੇ ਸਾਹਮਣੇ ਬਣਿਆ ਹੋਇਆ, ਝੇਲਣ ਵਾਲਾ ਸਿਰਫ ਕਿਸਾਨ ਹੈ। ਦੇਸ਼ ਅਤੇ ਦੁਨੀਆ ਦੀਆਂ ਹੋਰ ਖਬਰਾਂ ਦੇ ਲਈ ਤੁਸੀਂ ਜੁੜੇ ਰਹੋ PTC news ਦੇ ਨਾਲ।